ਉਹ ਘੁੰਮਦਾ, ਉਹ ਬਾਹਰ
ਉਹ ਟੱਕਰ ਮਾਰਦਾ।
ਤੁਸੀਂ ਅੱਜ ਦੌਰਾ ਕਰਨ ਆਏ ਜੀ ਬੰਨ੍ਹ ਦਾ, ਕੀ ਕਹਿਣਾ ਤੁਹਾਡਾ ਉਹਦੇ ਬਾਰੇ?
ਦੇਖੋ, ਸਾਰੇ ਪੰਜਾਬ ਦੇ ਹੀ ਬੜੇ ਹਾਲਾਤ ਹੈ ਜਿਹੜੇ ਨਾਜ਼ੁਕ ਹੋਏ ਹੋਏ ਆ। ਤਾਂ ਸਾਡਾ ਇਹ ਚਮਕੌਰ ਸਾਹਿਬ ਹਲਕਾ, ਇੱਥੇ ਵੀ ਬੰਨ੍ਹ ਟੁੱਟਣ ਦੇ ਕਗਾਰ ਤੇ ਹੈ। ਤਾਂ ਇੱਥੇ ਦੇ ਲੋਕ ਇੱਥੇ ਦਾ ਲੱਗੇ ਹੋਏ ਆ ਆਪਣੇ ਆਪ ਨੂੰ, ਜਿੰਨੀ ਸਭ ਦੀ ਸਮਝ ਹੈ ਇਸ ਚੀਜ਼ ਨੂੰ ਰੋਕਣ ਲਈ। ਸੋ ਅਸੀਂ ਵੀ ਉਹਨਾਂ ਦੇ ਨਾਲ ਜਿੰਨਾ ਆਪਾਂ ਖੜ੍ਹ ਸਕਦੇ ਹਾਂ, ਜਿੰਨੀ ਮਦਦ ਕਰ ਸਕਦੇ ਹਾਂ, ਉਹਦੇ ਲਈ ਆਏ ਹਾਂ ਇੱਥੇ ਦਾ ਜਾਇਜ਼ਾ ਲੈਣ ਲਈ। ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਪਹਿਲਾਂ ਹੀ ਬਹੁਤ ਪੰਜਾਬ ਦੇ ਹਾਲਾਤ ਮਾੜੇ ਹੈ ਤੇ ਕਿਤੇ ਨਾ ਕਿਤੇ ਇਸ ਪਰਮਾਤਮਾ ਅੱਗੇ ਅਰਦਾਸ ਹੈ ਵੀ ਇਸ ਚੀਜ਼ ਨੂੰ ਇੱਥੇ ਹੀ ਠੱਲ੍ਹ ਪਾਈ ਜਾਵੇ।
ਕੋਈ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਜੀ ਫੋਨ ਤੇ ਕੋਈ?
ਪ੍ਰਸ਼ਾਸਨ ਇੱਥੇ ਆਇਆ ਸੀਗਾ, ਉਹ ਦੇਖ ਕੇ ਗਿਆ। ਤਾਂ ਪ੍ਰਸ਼ਾਸਨ ਦੀ ਗੱਡੀ ਤਾਂ ਖੜ੍ਹੀ ਹੈ, ਪਰ ਜ਼ਿਆਦਾਤਰ ਇੱਥੇ ਦੇ ਪਿੰਡ ਦੇ ਲੋਕ ਹੀ ਜਾਂ ਆਪਣੇ ਸੂਝ-ਬੂਝ ਨਾਲ ਲੱਗੇ ਹੋਏ ਆ, ਕਿਉਂਕਿ ਇੱਥੇ ਪਹਿਲਾਂ ਵੀ 2023 ਦੇ ਵਿੱਚ ਇੱਥੋਂ ਬੰਨ੍ਹ ਟੁੱਟ ਗਿਆ ਸੀ ਤੇ ਸਾਡੇ ਸਾਰੇ ਹਲਕੇ ਦਾ ਬਹੁਤ ਨੁਕਸਾਨ ਹੋ ਗਿਆ ਸੀ ਤੇ ਹੁਣ ਅਸੀਂ ਉਹ ਨੁਕਸਾਨ ਨਾ ਹੋ ਸਕੇ ਉਹਦੇ ਉਸ ਤੇ ਲੱਗੇ।
ਠੀਕ ਹੈ ਜੀ, ਧੰਨਵਾਦ।